ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਖੁਸ਼ੀਆਂ 'ਚ ਹੋਵੋਗੇ, ਤੰਦਰੁਸਤੀਆਂ 'ਚ ਹੋਵੋਗੇ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਸਰਬੱਤ ਦਾ ਭਲਾ ਕਰੇ। ਸੋ ਬੜਾ ਪਿਆਰਾ ਜਿਹਾ ਪਤੀ ਪਤਨੀ ਦੀ ਨੋਕ ਝੋਕ ਦਾ ਗੀਤ ਲੈ ਕੇ ਆਈ ਹਾਂ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਫਿਰ ਆਨੰਦ ਪਿਆਰੇ ਜਿਹੇ ਗੀਤ ਦਾ। ਦੱਸਿਆ ਕਰੋ ਕਮੈਂਟ 'ਚ ਵੀ ਕਿੱਥੋਂ ਕਿੱਥੋਂ ਸੁਣਦੇ ਹੋ। ਸੋ ਵਧੀਆ ਲੱਗਦਾ ਸਾਨੂੰ ਵੀ। ਮਾਣੋ ਫਿਰ ਆਨੰਦ। ਵੇ ਮੈਂ ਕਾਂਟੇ ਕਰਾਏ ਵੇ ਤੇਰੇ ਸ਼ਹਿਰ ਆਣ ਕੇ, ਸਾਡੇ ਪਹਿਨਣ ਦੇ ਦਿਨ ਚਾਰ, ਤੂੰ ਤੁਰ ਗਿਆ ਦਿੱਲੀ ਆਗਰੇ। ਸਾਡੇ ਪਹਿਨਣ ਦੇ ਦਿਨ ਚਾਰ, ਤੂੰ ਤੁਰ ਗਿਆ ਦਿੱਲੀ ਆਗਰੇ। ਵੇ ਮੈਂ ਲਿਖ ਲਿਖ ਪਾਈਆਂ ਚਿੱਠੀਆਂ, ਵੇ ਮੈਨੂੰ ਮਿਲਜਾ ਆਣ ਕੇ। ਕਹਿੰਦਾ ਜਿਗਰਾ ਕਰਕੇ ਰਹਿਣਾ ਨੀ ਪਰਦੇਸੀ ਮਾਮਲੇ। ਵੇ ਮੈਂ ਨਾ ਜਾਣਾ ਤੇਰੇ ਮਾਮਲੇ ਦੇਸੀ ਪਰਦੇਸੀ। ਸਾਡੇ ਹੱਸਣ ਖੇਡਣ ਦੇ ਚਾਰ ਦਿਨ ਲਾ ਗਿਆ ਉਦਾਸੀ। ਸਾਡੇ ਹੱਸਣ ਖੇਡਣ ਦੇ ਚਾਰ ਦਿਨ ਮੈਨੂੰ ਲਾ ਗਿਆ ਉਦਾਸੀ। ਵੇ ਮੈਂ ਲਿਖ ਲਿਖ ਚਿੱਠੀਆਂ ਪਾਈਆਂ, ਵੇ ਆ ਜਾ ਆਪਣੇ ਘਰ ਵੇ। ਕਹਿੰਦਾ ਜਿਗਰਾ ਕਰਕੇ ਰਹਿਣਾ ਨੀ ਪਰਦੇਸੀ ਦਰ ਤੇ। ਵੇ ਮੈਂ ਟਿੱਕਾ ਕਰਾਇਆ ਵੇ, ਵੇ ਤੇਰੇ ਸ਼ਹਿਰ ਆਣ ਕੇ। ਸਾਡੇ ਪਹਿਨਣ ਦੇ ਦਿਨ ਚਾਰ, ਤੂੰ ਤੁਰ ਗਿਆ ਦਿੱਲੀ ਆਗਰੇ। ਸਾਡੇ ਪਹਿਨਣ ਦੇ ਦਿਨ ਚਾਰ, ਤੂੰ ਤੁਰ ਗਿਆ ਦਿੱਲੀ ਆਗਰੇ। ਵੇ ਮੈਂ ਲਿਖ ਲਿਖ ਪਾਈਆਂ ਚਿੱਠੀਆਂ, ਵੇ ਮੈਨੂੰ ਮਿਲਜਾ ਆਣ ਕੇ। ਕਹਿੰਦਾ ਜਿਗਰਾ ਕਰਕੇ ਰਹਿਣਾ ਨੀ ਪਰਦੇਸੀ ਮਾਮਲੇ।
ਵੇ ਮੈਂ ਨਾ ਜਾਣਾ ਤੇਰਾ ਜਿਗਰਾ ਵੇ ਦੇਸੀ ਪਰਦੇਸੀ, ਸਾਡੇ ਹੱਸਣ ਖੇਡਣ ਦੇ ਚਾਰ ਦਿਨ ਲਾ ਗਿਆ ਨਮੋਸ਼ੀ। ਸਾਡੇ ਹੱਸਣ ਖੇਡਣ ਦੇ ਚਾਰ ਦਿਨ ਲਾ ਗਿਆ ਨਮੋਸ਼ੀ। ਵੇ ਮੈਂ ਲਿਖ ਲਿਖ ਪਾਈਆਂ ਚਿੱਠੀਆਂ ਵੇ ਮੈਨੂੰ ਮਿਲਜਾ ਆਣ ਕੇ। ਕਹਿੰਦਾ ਜਿਗਰਾ ਕਰਕੇ ਰਹਿਣਾ ਨੀ ਪਰਦੇਸੀ ਮਾਮਲੇ। ਵੇ ਮੈਂ ਨਾ ਜਾਣਾ ਪਰਦੇਸੀ ਵੇ ਤੇਰਾ ਜਿਗਰਾ ਜੁਗਰਾ, ਤੈਨੂੰ ਅੱਜ ਤੋਂ ਬਾਅਦ ਨੀ ਕਹਿਣਾ ਵੇ ਤੂੰ ਘਰ ਨੂੰ ਮੁੜਿਆ। ਮੈਂ ਤੈਨੂੰ ਅੱਜ ਤੋਂ ਬਾਅਦ ਨੀ ਕਹਿਣਾ ਵੇ ਤੂੰ ਘਰ ਨੂੰ ਮੁੜਿਆ। ਕਾਂਟੇ ਕਰੇ ਕਰਾਏ ਰਹਿ ਗਏ ਵੇ ਮੇਰੇ ਪਾਵੀਂ ਆਣ ਕੇ। ਮੈਥੋਂ ਕਿਹੜੇ ਜਨਮ ਦਾ ਬਦਲਾ ਵੇ ਤੂੰ ਲੈਣਾ ਜਾਣ ਕੇ। ਵੇ ਮੈਂ ਕਾਂਟੇ ਕਰਾਏ ਵੇ, ਵੇ ਤੇਰੇ ਸ਼ਹਿਰ ਆਣ ਕੇ। ਵੇ ਮੈਂ ਕਾਂਟੇ ਕਰਾਏ ਵੇ, ਵੇ ਤੇਰੇ ਸ਼ਹਿਰ ਆਣ ਕੇ। ਸਾਡੇ ਪਹਿਨਣ ਦੇ ਦਿਨ ਚਾਰ, ਤੂੰ ਤੁਰ ਗਿਆ ਦਿੱਲੀ ਆਗਰੇ। ਸਾਡੇ ਪਹਿਨਣ ਦੇ ਦਿਨ ਚਾਰ, ਤੂੰ ਤੁਰ ਗਿਆ ਦਿੱਲੀ ਆਗਰੇ। ਧੰਨਵਾਦ ਜੀ।